ਸੋ ਪੰਜਾਬ ਦੇ ਸਿੱਖਿਆ ਮੰਤਰੀ ਬੀਤੇ ਦਿਨ ਮੋਹਾਲੀ ਦੇ ਹਸਪਤਾਲ ਮੈਕਸ ਵਿਖੇ ਪਹੁੰਚੇ ਨੇ। ਇਸ ਦੌਰਾਨ ਉਹਨਾਂ ਨੇ ਹਸਪਤਾਲ ਪ੍ਰਬੰਧਨ ਦਾ ਜਾਇਜ਼ਾ ਲਿੱਤਾ ਹੈ ਤੇ ਹਸਪਤਾਲ ਦੀ ਵੀਡੀਓ ਬਣਾ ਕੇ ਦੱਸਿਆ ਹੈ ਕਿ ਕਿਵੇਂ ਹਸਪਤਾਲ ਪ੍ਰਸ਼ਾਸਨ ਸਿਰਫ ਪੈਸਿਆਂ ਨਾਲ ਹੀ ਮਤਲਬ ਰੱਖ ਰਿਹਾ ਹੈ ਤੇ ਮਰੀਜ਼ਾਂ ਦੀ ਫਾਈਲ ਨਾ ਬਣਨ ਤੱਕ ਉਹਨਾਂ ਨੂੰ ਭਰਤੀ ਤੱਕ ਨਹੀਂ ਕੀਤਾ ਜਾ ਰਿਹਾ। ਸੋ ਸਿੱਖਿਆ ਮੰਤਰੀ ਨੇ ਵੀਡੀਓ ਸਾਂਝੀ ਕਰਦੇ ਹੋਏ ਕਿਹਾ ਕਿ ਮੁੱਦਾ ਹੁਣ ਸਿਹਤ ਮੰਤਰੀ ਅੱਗੇ ਰੱਖਣਗੇ ਤੇ ਹਸਪਤਾਲ ਦੇ ਬੈੱਡ ਵੀ ਚੈੱਕ ਕਰਵਾਏ ਜਾਣਗੇ। ਉਹਨਾਂ ਦੱਸਿਆ ਕਿ ਐਮਰਜੈਂਸੀ ਵਾਰਡ ਦੇ ਵਿੱਚ ਬੈੱਡ ਖਾਲੀ ਹੋਣ ਦੇ ਬਾਵਜੂਦ ਮਰੀਜ਼ਾਂ ਨੂੰ ਭਰਤੀ ਨਹੀਂ ਕੀਤਾ ਜਾ ਰਿਹਾ ਤੇ ਇਸ ਦੌਰਾਨ ਉਹਨਾਂ ਨੂੰ ਪਹਿਲਾਂ ਫਾਈਲ ਬਣਾਉਣ ਦੇ ਲਈ ਕਾਫੀ ਇੰਤਜ਼ਾਰ ਕਰਵਾਇਆ ਜਾਂਦਾ ਹੈ। ਇਸ ਦੌਰਾਨ ਮਰੀਜ਼ਾਂ ਨੂੰ ਹਸਪਤਾਲ ਦੇ ਬਾਹਰ ਹੀ ਰੱਖਿਆ ਜਾ ਰਿਹਾ ਹੈ। ਸੋ ਮੰਤਰੀ ਹਰਜੋਤ ਸਿੰਘ ਬੈਂਸ ਨੇ ਇਸ ਘਟਨਾ ਉੱਤੇ ਟਵੀਟ ਕਰਦੇ ਹੋਏ ਲਿਖਿਆ ਕਿ ਅੱਜ ਮੈਕਸ ਹਸਪਤਾਲ ਮੋਹਾਲੀ ਦੇ ਵਿੱਚ ਬਹੁਤ ਹੀ ਦੁਖਦਾਈ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਹੈ। ਤਾਂ ਪ੍ਰਬੰਧਕਾਂ ਦੀ ਅਣਗਹਿਲੀ ਉੱਤੇ ਪੈਸਾ ਕਮਾਉਣ ਦੀ ਹੋੜ ਕਾਰਨ ਦੂਰੋਂ ਨੇੜਿਓਂ ਆਏ ਮਰੀਜ਼ਾਂ ਨੂੰ ਐਮਰਜੈਂਸੀ ਦੇ ਵਿੱਚ ਦਾਖਲ ਕਰਨ ਦੀ ਬਜਾਏ ਫਾਈਲ ਬਣਾਉਣ ਦੇ ਬਹਾਨੇ ਬਾਹਰ ਬਿਠਾ ਦਿੱਤਾ ਜਾਂਦਾ ਹੈ। ਜਦੋਂ ਕਿ ਐਮਰਜੈਂਸੀ ਵਾਰਡ ਬਿਲਕੁਲ ਖਾਲੀ ਹੁੰਦਾ ਹੈ ਤਾਂ ਹਮੀਰਪੁਰ ਤੋਂ ਇੱਕ ਬਜ਼ੁਰਗ ਮਾਤਾ ਆਪਣਾ ਇਲਾਜ ਕਰਵਾਉਣ ਦੇ ਲਈ ਹਸਪਤਾਲ ਆਈ ਸੀ, ਪਰ ਉਹਨਾਂ ਨੂੰ ਵੀਹ ਪੱਚੀ ਮਿੰਟ ਐਂਬੂਲੈਂਸ ਦੇ ਵਿੱਚ ਬਾਹਰ ਹੀ ਰੱਖਿਆ ਗਿਆ ਤੇ ਐਮਰਜੈਂਸੀ ਦੇ ਵਿੱਚ ਦਾਖਲ ਤੱਕ ਨਹੀਂ ਕਰਨ ਦਿੱਤਾ ਗਿਆ। ਉਹਨਾਂ ਕਿਹਾ ਕਿ ਆਖਰਕਾਰ ਮੈਨੂੰ ਮਜਬੂਰ ਹੋ ਕੇ ਹਸਪਤਾਲ ਦੇ ਅੰਦਰ ਜਾ ਕੇ ਬਜ਼ੁਰਗ ਮਾਤਾ ਸਮੇਤ ਇੱਕ ਹੋਰ ਮਰੀਜ਼ ਨੂੰ ਦਾਖਲ ਕਰਵਾਉਣਾ ਪਿਆ।
ਜੋਤ ਸਿੰਘ ਬੈਂਸ। ਅੱਜ ਮੈਂ ਮੈਕਸ ਹਸਪੀਟਲ ਮੋਹਾਲੀ ਆਇਆ ਸੀ। ਸਾਡੇ ਸਰਪੰਚ ਸਾਹਿਬ ਦੇ ਜੀਜਾ ਜੀ ਇੱਥੇ ਐਡਮਿਟ ਹੈ, ਉਹਨਾਂ ਨੂੰ ਆਈਸੀਯੂ ਚ ਲੈਣ ਲਈ ਅਸੀਂ ਉਹਨਾਂ ਲਈ ਬੈੱਡ ਅਰੇਂਜ ਕਰ ਰਹੇ ਸੀਗੇ। ਜਦ ਤੱਕ ਇਹ ਕਹਿੰਦੇ ਆ, ਕਿਉਂਕਿ ਉਹਨਾਂ ਦਾ ਕਾਰਡ ਬਣਿਆ, ਉਹਨਾਂ ਦੇ ਜਿੰਨੇ ਚਿਰ ਤੱਕ ਪੈਸੇ ਨੋਚਨੇ ਸੀ, ਉਦੋਂ ਤੱਕ ਉਹਨਾਂ ਨੂੰ ਇੱਥੇ ਐਡਮਿਟ ਕੀਤਾ ਗਿਆ। ਉਸ ਤੋਂ ਬਾਅਦ ਹੁਣ ਅੱਜ ਉਹ ਕਹਿ ਰਹੇ ਆ ਕਿ ਹੁਣ ਖੜ ਜਾਓ। ਉਸ ਤੋਂ ਬਾਅਦ ਹੁਣ ਕਹਿੰਦੇ ਜੀ ਨਹੀਂ, ਤੁਹਾਡੇ ਕੋਲ ਬੈੱਡ ਹੈ ਨਹੀਂ। ਸਾਡੇ ਹੁੰਦੇ ਅੱਧੇ ਘੰਟੇ ਤੋਂ ਹੀ ਦੋ ਐਂਬੂਲੈਂਸਾਂ, ਅੱਧੇ ਘੰਟੇ ਤੋਂ ਮਰੀਜ਼ ਤੜਪ ਰਿਹਾ।
ये खड़ी ठीक है।
ਸਾਰਾ ਅੰਦਰ ਆਓ, ਇੱਧਰ ਆਓ, ਸਾਰੀ ਐਮਰਜੈਂਸੀ ਦਿਖਾਓ, ਖਾਲੀ ਪਈ ਹੈ। ਪਰ ਪਹਿਲਾਂ ਇਹਨਾਂ ਦੇ ਕਾਰਡ ਉੱਤੋਂ ਕਹਿੰਦੇ ਆ ਕਿ ਰੋਕੋ, ਕਹਿੰਦੇ ਰੋਕੋ, ਹਜੇ ਨਹੀਂ ਅਸੀਂ ਲਵਾਂਗੇ। ਆ ਸਾਰੀ ਖਾਲੀ ਪਈ ਹੈ, ਆ ਸਾਰੀ ਖਾਲੀ ਪਈ ਹੈ, ਆ ਬੈੱਡ ਖਾਲੀ ਪਏ ਨੇ, ਆ ਸਾਰੇ ਬੈੱਡ ਇੱਧਰ ਦਿਖਾਓ। ਆ ਆ ਵੀ ਹੁਣ ਇਹ ਵੀ ਮੇਰੇ ਕਹਿਣ ਤੋਂ ਬਾਅਦ ਇਹ ਪੇਸ਼ੈਂਟ, ਇਹਨਾਂ ਨੂੰ ਵੀ ਬਾਹਰ ਰੈਂਪ ਤੇ ਖੜਾਈ ਰੱਖਿਆ। ਸਿਰਫ ਸਿਰਫ ਜਿਹੜਾ ਹੈ ਮਕਸਦ ਕੀ ਹੈ ਕਿ ਜਿੱਥੋਂ ਪੈਸੇ ਬਣ ਸਕਦੇ ਆ, ਮਰੀਜ਼ ਨੂੰ ਆਈਸੀਯੂ 'ਚ ਨਹੀਂ ਸ਼ਿਫਟ ਕਰ ਰਹੇ। ਬਾਹਰ ਅੱਧੇ ਘੰਟੇ ਤੋਂ ਆ ਹੁਣ ਮਾਤਾ ਹਜੇ ਵੀ ਉਹ ਵਿਚਾਰੀ ਛੋਟੀ ਜੀ।
हमीरपुर हमीर हमीरपुर हमीरपुर में आए।
ਹਮੀਰ ਕਿੱਥੋਂ ਆਏ ਤੁਸੀਂ ਜੀ? ਕਿੰਨੀ ਦੇਰ ਹੋ ਗਈ ਤੁਹਾਨੂੰ ਖੜਿਆਂ ਨੂੰ?
हमारे को कोई बीस मिनट हो गया।
ਕੀ ਕਹਿੰਦੇ? ਪਹਿਲਾਂ ਫਾਈਲ ਦੇਖਣ।
अब पहले फाइल देखी, अभी बोलते हैं इमरजेंसी में बेड नहीं है, इमरजेंसी खाली भैया।
ਐਮਰਜੈਂਸੀ ਖਾਲੀ ਪਈ ਹੈ। ਉਹ ਵੀ ਜਿਹੜੇ ਦੂਜਾ ਪੇਸ਼ੈਂਟ ਵੀ ਅਸੀਂ ਕਿਹਾ, ਇਹ ਬੇਸਿਕਲੀ ਤਾਂ ਦੇਖਣਾ ਕਿੱਥੋਂ ਪੈਸੇ ਬਣ ਸਕਦੇ ਆ।
हाँ जी, बिल्कुल बिल्कुल, ये हम तीसरी चौथी चौथी बार आए हैं इधर।
ਇਹੀ ਹੈ ਨਾ ਮਸਲਾ। ਮੈਂ ਯਾਨੀ ਕਿ ਮੈਂ ਹੁਣੀ ਹੈਲਥ ਮਿਨਿਸਟਰ ਨੂੰ ਵੀ ਕਰ ਰਿਹਾ ਫੋਨ ਕਿ ਇਹਨਾਂ ਦੇ ਇੱਕ ਤਾਂ ਬੈੱਡ ਚੈੱਕ ਕੀਤੇ ਜਾਣ ਕਰਤੀ। This is gross inhuman. ਅੱਛੇ ਇੱਥੇ ਉੱਤੋਂ ਜਿਹੜਾ ਇੱਥੋਂ ਅਟੈਂਡੈਂਟ ਆ ਕੇ ਸਿਕਿਉਰਿਟੀ ਗਾਰਡ ਉਹਨੂੰ ਕਹਿ ਰਿਹਾ ਕਿ ਕਿ ਵੀ ਹਜੇ ਰੁਕੋ, ਵੇਟ ਕਰੋ, ਪਹਿਲਾਂ ਫਾਈਲ ਦੇਖਾਂਗੇ, ਜੇ ਤੁਹਾਡੇ ਕੋਲ ਬੈੱਡ।